ਬਹੁਤ ਜ਼ਿਆਦਾ ਦਿੱਕਤ ਚੋਂ।
ਇੱਕ ਮਿੰਟ ਰੇਸ਼ਮੀ ਜੀ।
ਪਰ ਅਸੀਂ ਇਹ ਚਾਹੁੰਦੇ ਹਾਂ ਕਿ ਜਿੰਨੇ ਜੀ ਬਚ ਸਕਦੇ ਉਹਨੇ ਜੀ ਤਾਂ ਬਚਾ ਲਈ।
ਹਾਂਜੀ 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 ਹਾਂਜੀ।
ਹੁਣ ਜੇ ਪਾਣੀ ਵੱਧ ਗਿਆ ਫਿਰ ਆਪਾਂ ਕੀ ਕਰਾਂਗੇ?
ਜਾਨ ਨਾਲ ਉੱਤੇ ਕੁਛ ਨਹੀਂ ਹੁੰਦਾ।
ਲੈ ਕੇ ਚੱਲਣ ਲੱਗੇ ਆਪਾਂ ਲੋਕਾਂ ਨੂੰ ਬਸ ਵੱਧ ਤੋਂ ਵੱਧ ਅੱਧਾ ਘੰਟਾ।
ਸ਼ਾਮ ਦਾ ਟਾਈਮ ਹੋ ਜਾਣਾ, ਹਨੇਰਾ ਹੋ ਜਾਣਾ, ਫਿਰ ਸਾਡੇ ਤੋਂ ਆਇਆ ਵੀ ਨਹੀਂ ਜਾਣਾ। ਜੇ ਰਾਤ ਨੂੰ ਪਾਣੀ ਵੱਧ ਗਿਆ ਫਿਰ ਕੀ ਕਰਾਂਗੇ ਆਪਾਂ? ਕੁਛ ਕਰਨ ਜੋਗੇ ਨਹੀਂ ਰਵਾਂਗੇ। ਹਜੇ ਹੁਣ ਆਪ ਆਏ ਆ ਅਸੀਂ ਚੱਲ ਕੇ, ਤੁਹਾਡੇ ਵਾਸਤੇ ਹੀ ਆਏ ਆ, ਤੁਹਾਨੂੰ ਲੈਣ ਹੀ ਆਏ ਆ।
ਠੀਕ ਆ ਸਰ।
ਆਜੋ,
ਜਾਨ ਨਾਲ ਉੱਤੇ ਕੁਛ ਨਹੀਂ ਹੁੰਦਾ, ਜਾਨ ਬਚ ਜਾਂਦੀ, ਬੰਦਾ ਸਭ ਕੁਝ ਬਣਾ ਲੈਂਦਾ ਹੈ।
ਇੱਕ ਦੋ ਜੀ ਛੱਡ ਦੋ, ਕੋਈ ਗੱਲ ਨਹੀਂ,
ਜੇਲ੍ਹ ਜਾਣਾ ਕਿਸੇ ਨੇ?
ਸਮਾਨ ਫੇਰ ਬਣ ਜਾਂਦਾ, ਕਿਤੇ ਨਹੀਂ ਜਾਂਦਾ।
ਨਹੀਂ, ਆਪਾਂ ਇੱਥੇ ਰਹਿ ਪਾਂਗੇ, ਕੋਈ ਨਹੀਂ ਇੱਥੇ। ਤੂੰ ਬਹਿ ਜਾ ਨਾਲ,
ਦੋ ਜੀ ਰਹਿ ਜਾਓ, ਤੁਸੀਂ ਰਹਿ ਜਾਓ, ਬਜ਼ੁਰਗ ਜਿਹੜੇ ਨੇ ਨਹੀਂ ਜਾਣਾ ਨਾ ਜਾਓ, ਮਾਤਾ ਭੈਣਾਂ ਆ ਜਾਓ ਤੁਸੀਂ ਸਾਡੇ ਨਾਲ।
ਤੂੰ ਬਹਿ ਜਾ। ਹਾਂ, ਤੂੰ ਚਲਾ ਜਾ।
ਨਹੀਂ, ਸਾਨੂੰ ਮਾਤਾ ਭੈਣਾਂ, ਸਾਨੂੰ ਬੀਬੀਆਂ ਚਾਹੀਦੀਆਂ ਨੇ, ਬੀਬੀਆਂ ਆਓ।
ਜਿਹੜੇ ਛੋਟੇ ਜਵਾਕ ਐ, ਧੀਆਂ ਭੈਣਾਂ ਆਪਣੀਆਂ ਭੇਜ ਦਿਓ, ਧਿਆਨ ਹੀ ਰੱਖਾਂਗੇ ਅਸੀਂ, ਵਧੀਆ ਧਿਆਨ ਰੱਖਾਂਗੇ, ਗੁਰੂ ਘਰ ਰੱਖਾਂਗੇ, ਲੰਗਰ ਪ੍ਰਸ਼ਾਦਾ ਵੀ ਚੱਜ ਨਾਲ ਹੀ ਮਿਲੂਗਾ।
ਹਾਂ, ਸ਼ਾਮਾਂ ਨੂੰ ਸਵੇਰੇ ਤੱਕ ਆ ਜਾਂਗੇ ਨਾ ਜਦੋਂ ਪਾਣੀ ਘੱਟ ਜੂ।
ਜੇ ਪਾਣੀ ਘਟ ਜਾਊਗਾ, ਤੁਸੀਂ ਇਹਨਾਂ ਕੋਲ ਫੋਨ ਹੋਊਗਾ, ਫੋਨ ਕਰਕੇ ਪੁੱਛ ਲਿਓ, ਅਸੀਂ ਆਪ ਛੱਡ ਜਾਂਗੇ।
ਹਾਂ।
ਇਹੋ ਜੀ ਕੋਈ ਗੱਲ ਨਹੀਂ, ਆ ਜਾਓ, ਛੱਡ ਜਾਓ, ਹਜੇ ਵੀ ਟਾਈਮ ਹੈਗਾ। ਜੇ ਵੱਧ ਗਿਆ,
ਚੱਲ ਮੇਰੀ ਭੈਣ ਆ ਜਾ, ਆ ਜਾ, ਚੱਲ ਆ।
ਚਲੋ ਫਟਾਫਟ ਆ ਜਾਓ, ਦੋਵੇਂ ਜਣੇ ਆ ਜਾਓ, ਤੂੰ ਵੀ ਆ ਜਾ ਕਾਕਾ।
ਕੀ ਹੈ?
ਹੁਣ
ਤੇ ਪਰਿਵਾਰ ਦੇ ਨਾਲ ਹੀ ਕਹਿੰਦੇ ਪਏ ਆ, ਬੀਬੀਆਂ ਆ ਜਾਓ, ਗੁਰਦੁਆਰਾ ਸਾਹਿਬ ਦੇ ਵਿੱਚ ਤੁਹਾਡਾ ਆਪਾਂ ਸੰਭਾਲ ਕਰਾਂਗੇ, ਕੋਈ ਗੱਲ ਨਹੀਂ, ਤੁਹਾਨੂੰ ਸਵੇਰੇ ਛੱਡ ਜਾਂਗੇ ਜਦੋਂ ਪਾਣੀ ਥੱਲੇ ਚੱਲ ਜਾਊਗਾ। ਪਰਿਵਾਰ ਦੀ ਜਾਨ ਬਚੂਗੀ ਤੇ ਕੁਛ ਕਰ ਸਕਦੇ ਹੋ ਜ਼ਿੰਦਗੀ 'ਚ, ਕਿ ਜਾਨ ਨਹੀਂ ਬਚੂਗੀ ਤੇ ਫਿਰ ਕੀ ਘਰ ਦਾ ਕਰ ਲੋਗੇ? ਘਰ ਨੇ ਤੇ ਇੱਥੇ ਹੀ ਰਹਿ ਜਾਣਾ ਆ।
ਅਸੀਂ ਜੋ ਕਿ ਘਰ ਸਾਡਾ ਠੀਕ ਹੈ, ਇਹ ਮਾਲਕ ਸਾਡਾ ਦਾ ਘਰ ਆ, ਅਸੀਂ ਦਰਿਆਓਂ ਪਾਰੋਂ ਆਏ ਹਿਸਾਬ ਨਾਲ।
ਉਹ ਸਾਨੂੰ ਪਤਾ ਹੈ ਜੀ,
ਠੀਕ ਹੈ, ਪਰ ਮੈਂ ਤੁਹਾਡੇ ਅੱਗੇ ਆਪਾਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ।
ਨਹੀਂ ਹੱਥ ਅਸੀਂ ਜੋੜਨੇ ਸਾਡੀ।
ਤੁਹਾਨੂੰ ਆਸਰਾ ਬੜਾ ਸੋਹਣਾ ਉੱਥੇ ਟਰਾਲੀ ਦਾਣੇ ਦੀ ਭਰੀ ਹੈ, ਸਿਲੰਡਰ ਵੀ ਰੱਖਿਆ ਵਿੱਚ, ਆਟਾ ਵੀ ਰੱਖਿਆ, ਬਿਸਤਰਾ ਬੁਸਤਰਾ ਸਭ ਕੁਝ ਹੈ ਟਰਾਲੀ 'ਚ।
ਨਹੀਂ ਮੈਂ ਉਹੀ ਤੁਹਾਨੂੰ ਕਹਿ ਰਿਹਾ ਕਿ ਜੇ ਪਾਣੀ ਵੱਧ ਗਿਆ, ਜੇ ਪਾਣੀ ਵੱਧ ਗਿਆ, ਦੇਖੋ ਮੇਰੀ ਗੱਲ ਸੁਣੋ, ਜੇ ਸਵੇਰ ਤੱਕ ਪਾਣੀ ਦਾ ਇੱਥੇ ਬਿਲਕੁਲ ਨਹੀਂ ਸੀਗਾ, ਹੁਣ ਆ ਗਿਆ ਨਾ 3-3 4-4 ਫੁੱਟ, ਜੇ
ਉਹ ਰੱਖਿਆ ਆ।
ਆਹੋ,
ਹੋਰ ਵੱਧ ਗਿਆ ਫਿਰ ਆਪਾਂ ਕਿੱਥੇ ਜਾਵਾਂਗੇ?
ਵੱਧ ਗਿਆ 2 ਫੁੱਟ ਤੱਕ।
ਫਿਰ ਇਹਨਾਂ ਵਾਸਤੇ ਤਾਂ ਸੋਚੋ, ਵਿਚਾਰੀਆਂ ਵਾਸਤੇ।
ਬਾਬਾ ਜੀ ਕੀ ਹਾਲ ਜੋ? ਪੌੜੀਆਂ ਹੈਗੀਆਂ ਉੱਤੇ ਛੱਤ।
ਠੀਕ ਆ ਮਹਾਰਾਜ।
ਮੈਂ ਕਿਹਾ ਤੁਸੀਂ ਐ ਕਰੋ।
ਨਹੀਂ ਨਹੀਂ, ਸਾਨੂੰ ਬੀਬੀਆਂ, ਤੁਸੀਂ ਚੱਲੋ ਸਾਡੇ ਨਾਲ।
ਬੀਬੀਆਂ ਭੇਜ ਦਿਓ ਨਾ, ਐਵੇਂ ਰਿਸਕ ਲਈਏ ਨਾ,
ਬੀਬੀਆਂ ਨੂੰ ਭੇਜ ਦਿਓ, ਚੰਗੇ ਰਵਾਂਗੇ ਆਪਾਂ।
ਬੀਬੀਆਂ ਭੇਜ ਦਿਓ। ਮੈਂ ਤਾਂ ਉਹ 5 ਵਜੇ ਦਾ ਮੇਜਰ ਸਾਹਿਬ ਨੇ ਮੈਨੂੰ ਭੇਜਿਆ ਇੱਥੇ, ਤੇ ਮੈਂ ਉਹ ਕਾਲੇ ਦਾ ਬੜੀ ਜ਼ੋਰ ਨਾਲ ਕੱਢਿਆ ਸੋ ਪਰਿਵਾਰ।
ਇੱਕ ਤੂੰ ਛੋਟਾ ਬੱਚਾ ਹੈ, ਤੂੰ ਵੀ ਚੱਲ ਚੱਲ।
ਸਾਡੇ ਜੀ ਰੁੜ ਗਏ, ਘਣੀਏ ਵੀ ਹੈਗੇ ਨਾ ਦਰਿਆਓਂ ਪਾਰ
ਤੁਸੀਂ ਉਹਦੀ ਵੀ ਤੇ ਜਾਨ ਵੇਖੋ ਨਾ।
ਉਹ ਵੀ ਕੱਢ ਲਿਆਉਣੇ, ਕੱਢ ਲਿਆਉਣੇ, ਕੱਢ ਲਿਆਉਣੇ।
ਸਾਰਾ ਕੁਝ ਦੇਖੋ, ਜਦੋਂ ਪਾਣੀ ਉਹ ਲੱਥ ਗਿਆ, ਸਾਰਿਆਂ ਨੂੰ ਪਤਾ ਪਾਣੀ ਲੱਥ ਜਾਣਾ ਹੈ।
ਉੱਥੇ ਬਾਹਰ ਆ, ਕੱਢ ਲਿਆਉਣੇ,
ਹਿਸਾਬ ਲਾ ਲਓ, ਕੱਲ ਦੀ ਰੋਟੀ ਪਾਣੀ ਕੋਈ ਨਹੀਂ ਛਕਾ, ਡੰਗਰ ਸਾਡੇ ਰੁੜ ਗਏ।
ਕੱਢ ਲਿਆਉਣੇ, ਕੱਢ ਲਿਆਉਣੇ ਜੀ।
ਦੀਕਸ਼ਿਤ ਜੀ।
ਆ ਮੈਡਮ,
ਹਾਂਜੀ।
ਭੁੱਖੇ ਭਾਣੇ ਦੀ ਗੱਲ ਨਹੀਂ, ਤੇ ਗੁਰਦੁਆਰਾ ਸਾਹਿਬ 'ਚ ਲੰਗਰ ਲੱਗਾ ਹੈ ਤੁਹਾਨੂੰ
ਹੈਲੋ।
ਲੰਗਰ ਹੈ, ਸਾਰਾ ਕੁਝ ਹੈ, ਚੰਗਾ ਕਰਦੀ ਹੈ।
ਮੈਡਮ ਬੀਜੀ ਆ।
ਆਂਦੀ ਆਂਦੀ ਦੀਕਸ਼ਿਤ ਜੀ, ਮੈਂ ਤੁਹਾਨੂੰ ਵੀਡੀਓ
ਕੋਈ ਨਹੀਂ, ਕੱਢ ਲਿਆਉਣੇ ਜੀ।
ਆਪਾਂ ਖਵਾ ਦਿੰਨੇ ਆ ਜਾ ਕੇ, ਤੁਸੀਂ ਹੁਣ ਤੇ ਚੱਲੋ ਸਾਡੇ ਨਾਲ।
ਭੇਜੀ ਆ ਤੁਹਾਨੂੰ ਮੈਂ।
ਦਰਿਆਓਂ ਪਾਰ ਆ,
ਕਿੱਥੇ?
ਅਸੀਂ ਉਹਨਾਂ ਨੂੰ ਵੀ ਲੈ ਆਉਨੇ ਆ,
ਆ ਦਰਿਆਓਂ ਪਾਰ ਘੜੀਆਂ ਗੇਟ ਪੈਂਦਾ ਆ।
ਹਾਂ, ਉਹਨਾਂ ਨੂੰ ਵੀ ਕੱਢਾਂਗੇ, ਹੈਲੀਕਾਪਟਰ ਆ ਰਿਹਾ, ਉਹਨਾਂ ਨੂੰ ਵੀ ਲੈ ਕੇ ਆਵਾਂਗੇ,
ਉਹਨਾਂ ਨੂੰ ਵੀ ਲੈ ਆਉਨੇ ਆ ਜਾ ਕੇ।
ਬੋਟ ਰਾਹੀਂ ਕੱਢ ਲਿਆਉਣਾ।
ਹੈਲੀਕਾਪਟਰ ਰਾਹੀਂ ਲੈ ਕੇ ਆਵਾਂਗੇ ਉਹਨਾਂ ਨੂੰ।
ਆਓ ਆਓ, ਤੁਸੀਂ ਆਓ,
ਤੁਸੀਂ ਹੁਣ ਤੁਸੀਂ ਤੇ ਚੱਲੋ,
ਤੁਸੀਂ ਤਾਂ ਚੱਲੋ ਪਹਿਲਾਂ,
ਆਓ ਬੇਟਾ, ਏਦਾਂ ਨਾ ਰਿਸਕ ਲਓ।
ਆ ਜਾਓ,
ਆਜੋ ਆਜੋ ਆਜੋ।
ਚਲੋ ਸ਼ਾਬਾਸ਼,
ਉਹਨਾਂ ਨੂੰ ਵੀ ਲੈ ਆਉਨੇ ਆ।
ਜਥੇਦਾਰ ਜੀ ਕੱਢੋ ਕੋਈ ਨਹੀਂ, ਤੁਸੀਂ
ਹਾਂਜੀ।
ਚਲੋ ਚਲੋ ਬਾਪੂ
ਚਲੋ
ਆਪ ਕੱਢ
ਜੀ।
ਸ਼ਾਬਾਸ਼।
ਲਓ, ਬਾਕੀ ਬੱਚੇ ਬੁੱਚੇ ਕੱਢ ਲਈਏ।
ਬੱਚੇ ਬੁੱਚੇ ਕੱਢੀਏ ਆਪਾਂ, ਕਿਉਂ ਆਪਾਂ
ਜਾਓ ਤੁਸੀਂ ਚਲੇ ਜਾਓ, ਮੈਂ ਰਹਿਣਾ ਜੀ, ਮੈਂ ਰਹਿਣਾ ਜੀ, ਮੈਂ ਨਹੀਂ ਜਾਣਾ।
ਨਹੀਂ ਨਹੀਂ, ਮੇਰੀ ਗੱਲ ਸੁਣੋ।